ਅੱਜ ਕੱਲ੍ਹ ਬਹੁਤਾਤ ਲੋਕਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੋਏਗਾ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਜੀਵਨ ਦੇ ਵਿੱਚ ਜਿੱਥੇ ਬਹੁਤ ਕਠਿਨ ਤਪੱਸਿਆ ਕੀਤੀ, ਉੱਥੇ ਸਿੱਖ ਧਰਮ ਦਾ ਪ੍ਰਚਾਰ ਵੀ ਬਹੁਤ ਕੀਤਾ। ਬਾਬਾ ਸ਼੍ਰੀ ਚੰਦ ਜੀ ਨੂੰ ਕੋਈ ਆਮ ਹਸਤੀ ਨਾ ਸਮਝੇ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਵਿੱਚ ਬੇਅੰਤ ਸ਼ਕਤੀਆਂ ਤੇ ਕਰਾਮਾਤਾਂ ਦੇ ਭੰਡਾਰ ਸਨ। ਤਦ ਵੀ ਉਹਨਾਂ ਨੇ ਆਪਣਾ ਸਾਰਾ ਜੀਵਨ ਭਗਤੀ ਅਤੇ ਤਪੱਸਿਆ ਦੇ ਵਿੱਚ ਬਤੀਤ ਕੀਤਾ। ਅਸਲ ਵਿੱਚ ਜਦੋਂ ਰਿੱਧੀਆਂ ਸਿੱਧੀਆਂ ਇਹ ਕਰਾਮਾਤਾਂ ਆਂਦੀਆਂ ਨੇ, ਉਦੋਂ ਹੰਕਾਰ ਵੀ ਨਾਲ ਆਣਾ ਸੁਭਾਵਕ ਹੀ ਹੈ। ਪਰ ਜਿਹੜੇ ਪਰਮਾਤਮਾ ਦੇ ਪਿਆਰੇ ਹੁੰਦੇ ਨੇ, ਉਹ ਇਹਨਾਂ ਕਰਾਮਾਤਾਂ ਨੂੰ ਕੁਝ ਨਹੀਂ ਸਮਝਦੇ, ਸਗੋਂ ਉਹ ਇਹਨਾਂ ਕਰਾਮਾਤਾਂ ਤੋਂ ਨਿਰਲੇਪ ਰਹਿੰਦੇ ਨੇ, ਇਹਨਾਂ ਕਰਾਮਾਤਾਂ ਦੇ ਵਿੱਚ ਨਹੀਂ ਫਸਦੇ। ਪਰ ਜਿਹੜੇ ਚੁਰਾਸੀ ਸਿੱਧ ਸਨ, ਜਿਹੜੇ ਗੋਰਖਨਾਥ ਦੇ ਸਿੱਧ ਸਨ, ਉਹਨਾਂ ਨੂੰ ਇਹ ਲੱਗਦਾ ਸੀ ਕਿ ਜਿੰਨੀਆਂ ਵੀ ਕਰਾਮਾਤਾਂ ਨੇ ਉਹ ਸਾਰੀਆਂ ਸਾਡੇ ਕੋਲ ਨੇ। ਇਸ ਦੁਨੀਆ ਵਿੱਚ ਸਾਡੇ ਮੁਕਾਬਲੇ ਤੇ ਨਾ ਹੀ ਤਾਂ ਕੋਈ ਹੋਇਆ ਤੇ ਨਾ ਹੀ ਕੋਈ ਹੋਏਗਾ। ਉਹਨਾਂ ਸਿੱਧਾਂ ਦੇ ਵਿੱਚੋਂ ਕੋਈ ਸਿੱਧ ਕਹਿੰਦਾ ਸੀ ਵੀ ਮੈਂ ਇੰਨੀ ਤਾਕਤ ਰੱਖਦਾ, ਮੈਂ ਅਸਮਾਨ ਦੇ ਤਾਰੇ ਤੋੜ ਕੇ ਲਿਆ ਸਕਦਾ। ਕੋਈ ਸਿੱਧ ਕਹਿੰਦਾ ਮੈਂ ਇੰਨੀ ਤਾਕਤ ਰੱਖਦਾ ਕਿ ਮੈਂ ਅੰਬਰ ਪਾੜ ਕੇ ਆਕਾਸ਼ ਵਿੱਚ ਜਾ ਸਕਦਾ। ਤੇ ਕਈ ਹੰਕਾਰ ਵਸ ਹੋ ਕੇ ਇਹ ਕਿਹਾ ਕਰਦੇ ਵੀ ਮੈਂ ਪਤਾਲ ਨੂੰ ਪਾੜ ਕੇ ਪਤਾਲ ਦਾ ਅੰਤ ਪਾ ਸਕਦਾ। ਇੱਕ ਦੂਜੇ ਨੂੰ ਕੋਈ ਕਹਿੰਦਾ ਮੇਰੇ 'ਚ ਇੰਨੀ ਤਾਕਤ ਹੈ ਕਿ ਮੈਂ ਅੱਗ ਦੇ ਕੱਪੜੇ ਬਣਾ ਕੇ ਆਪਣੇ ਸਰੀਰ ਤੇ ਪਾ ਸਕਦਾ। ਕੋਈ ਕਹੇ ਮੇਰੇ 'ਚ ਇੰਨੀ ਤਾਕਤ ਹੈ ਵੀ ਮੈਂ ਅਸਮਾਨ ਤੋਂ ਅੱਗ ਵਰਾ ਸਕਦਾ, ਜਿਵੇਂ ਮੀਂਹ ਵਰਦਾ ਹੈ, ਮੀਂਹ ਦੀ ਥਾਂ ਅੱਗ ਵਰਾ ਸਕਦਾ। ਅਸਲ ਵਿੱਚ ਇਹਨਾਂ ਸਾਰੇ ਜੋਗੀਆਂ ਨੂੰ ਆਪਣੀਆਂ ਕਰਾਮਾਤਾਂ ਤੇ ਸ਼ਕਤੀਆਂ ਦਾ ਬਹੁਤਾ ਹੀ ਹੰਕਾਰ ਸੀ। ਇਹਨਾਂ ਨੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਵੀ ਟੱਕਰ ਲੈਣ ਦੀ ਬਹੁਤ ਕੋਸ਼ਿਸ਼ ਕੀਤੀ। ਗੁਰੂ ਮਹਾਰਾਜ ਜੀ ਨੂੰ ਇਹਨਾਂ ਨੇ ਆਪਣੀਆਂ ਕਰਾਮਾਤਾਂ ਸ਼ਕਤੀਆਂ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ, ਜਾਂ ਇਹ ਸੋਚਦੇ ਸੀ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਸਾਡੀ ਸ਼ਕਤੀਆਂ ਦੇਖਣਗੇ ਤਾਂ ਸਾਡੇ ਚੇਲੇ ਬਣ ਜਾਣਗੇ। ਪਰ ਉਹ ਅਣਜਾਣ ਸੀ ਕਿ ਉਹਨਾਂ ਦੇ ਸਾਹਮਣੇ ਪਰਮੇਸ਼ਰ ਖੁਦ ਖੁਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ, ਜਿਨ੍ਹਾਂ ਤੋਂ ਇਹਨਾਂ ਸਾਰੀ ਸ਼ਕਤੀਆਂ ਦਾ ਭੰਡਾਰ ਸ਼ੁਰੂ ਹੁੰਦਾ ਹੈ। ਇਹਨਾਂ ਹੰਕਾਰੀ ਜੋਗੀਆਂ ਦੇ ਵਿੱਚੋਂ ਇੱਕ ਜੋਗੀ ਬੋਲਿਆ, ਕਹਿੰਦਾ ਪੰਜਾਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੁੱਤਰ ਬਾਬਾ ਸ਼੍ਰੀ ਚੰਦ ਜੀ ਪੰਜਾਬ ਵਿੱਚ ਰਹਿੰਦੇ ਨੇ। ਮੈਂ ਸੁਣਿਆ ਹੈ ਵੀ ਉਹਨਾਂ ਦੀ ਉੱਥੇ ਬਹੁਤ ਸੋਭਾ ਹੈ ਤੇ ਸਾਰੇ ਜੱਗ ਦੇ ਵਿੱਚ ਉਹਨਾਂ ਦੀ ਪ੍ਰਸ਼ੰਸਾ ਤੇ ਸੋਭਾ ਫੈਲ ਚੁੱਕੀ ਹੈ। ਨਾਲ ਦੇ ਨਾਲ ਲੋਕ ਤਾਂ ਮੱਥਾ ਟੇਕਦੇ ਹੀ ਨੇ, ਲੋਕ ਤਾਂ ਸੋਭਾ ਕਰਦੇ ਹੀ ਨੇ। ਇਹ ਜਿੰਨੇ ਵੀ ਮਹਾਰਾਜੇ ਰਾਜੇ ਹਨ, ਉਹ ਵੀ ਸਾਰੇ ਬਾਬਾ ਸ਼੍ਰੀ ਚੰਦ ਜੀ ਕੋਲ ਆ ਕੇ ਸਜਦਾ ਕਰਦੇ ਨੇ।
ਉਹ ਸਿੱਧ ਹੰਕਾਰ ਵਿੱਚ ਕਹਿੰਦੇ, ਉਹ ਜਿਹੜਾ ਬਾਬਾ ਸ਼੍ਰੀ ਚੰਦ ਹੈ, ਉਹ ਤਾਂ ਕੱਲ੍ਹ ਦਾ ਬੱਚਾ ਹੈ। ਅਸੀਂ ਤਾਂ ਆਪਣੀ ਸਾਰੀ ਜ਼ਿੰਦਗੀ ਇਹਨਾਂ ਸ਼ਕਤੀਆਂ ਨੂੰ ਇਕੱਠੀ ਕਰਨ ਵਿੱਚ ਲਾ ਦਿੱਤੀ। ਅਸਲ ਵਿੱਚ ਸਾਧ ਸੰਗਤ ਜੀ, ਜਦੋਂ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਮਿਲੇ ਸਨ, ਇਹ ਗੁਰੂ ਮਹਾਰਾਜ ਜੀ ਨੂੰ ਵੀ ਬਾਲਾ ਕਹਿੰਦੇ ਸੀ, ਭਾਵ ਬਾਲਕ, ਕਿਉਂਕਿ ਇਹਨਾਂ ਨੇ ਆਪਣੀਆਂ ਉਮਰਾਂ ਬਹੁਤ ਵਧਾਈਆਂ ਹੋਈਆਂ ਸਨ। ਸੋ ਇਹ ਸੋਚਦੇ ਸਨ ਸਾਰੇ ਸਾਡੇ ਸਾਹਮਣੇ ਬਾਲਕ ਹੀ ਨੇ। ਤੇ ਜਦੋਂ ਅੰਦਰ ਸ਼ਕਤੀਆਂ ਦਾ, ਰਿੱਧੀਆਂ ਸਿੱਧੀਆਂ ਦਾ ਹੰਕਾਰ ਹੋਵੇ, ਫਿਰ ਤਾਂ ਬੰਦਾ ਸਾਹਮਣੇ ਰੱਬ ਨੂੰ ਵੀ ਨਹੀਂ ਕੁਝ ਸਮਝਦਾ। ਸੋ ਸਾਰੇ ਜੋਗੀ ਆਪਸ ਵਿੱਚ ਵਿਚਾਰ ਕਰਦੇ ਸੀ ਕਿ ਬਾਬਾ ਸ਼੍ਰੀ ਚੰਦ ਜੀ ਪੰਜਾਬ ਦੀ ਧਰਤੀ ਤੇ ਨੇ। ਦੂਜਾ ਜੋਗੀ ਬੋਲਿਆ, ਲੈ ਇਹ ਕਿਹੜੀ ਗੱਲ ਹੈ, ਉਹਨਾਂ ਤੋਂ ਵੱਧ ਸਾਡੇ ਕੋਲ ਸ਼ਕਤੀਆਂ ਨੇ। ਤੂੰ ਤਾਂ ਬਸ ਗੱਪਾਂ ਹੀ ਮਾਰੀ ਜਾਂਦਾ ਕਿ ਉਹਨਾਂ ਕੋਲ ਬਹੁਤ ਸ਼ਕਤੀਆਂ ਨੇ, ਉਹਨਾਂ ਕੋਲ ਬਹੁਤ ਰਾਜੇ ਮਹਾਰਾਜੇ ਆਉਂਦੇ ਨੇ। ਜਿਹੜੀਆਂ ਕਰਾਮਾਤਾਂ ਸ਼ਕਤੀਆਂ ਲੈਣ ਵਿੱਚ ਸਾਨੂੰ ਇੰਨਾ ਸਮਾਂ ਲੱਗ ਗਿਆ, ਉਹ ਕਰਾਮਾਤਾਂ ਸ਼ਕਤੀਆਂ ਉਸ ਬਾਲਕ ਕੋਲ ਇੰਨੀ ਛੇਤੀ ਕਿਵੇਂ ਆ ਗਈਆਂ? ਜਦੋਂ ਇਹ ਸਾਰੀ ਗੱਲਬਾਤ ਸਿੱਧਾਂ ਵਿੱਚ ਚੱਲ ਰਹੀ ਸੀ, ਉਦੋਂ ਵਿੱਚੋਂ ਇੱਕ ਸਿੱਧ ਬੋਲਿਆ, ਜੇ ਤਾਂ ਤੂੰ ਸੱਚ ਬੋਲ ਰਿਹਾ ਤਾਂ ਤੂੰ ਮੈਨੂੰ ਉੱਥੇ ਲੈ ਕੇ ਜਾ ਤੇ ਸਭ ਕੁਝ ਵਿਖਾ। ਅਸੀਂ ਉੱਥੇ ਜਾ ਕੇ ਵੇਖ ਹੀ ਲੈਂਦੇ ਹਾਂ ਵੀ ਗੁਰੂ ਨਾਨਕ ਪਾਤਸ਼ਾਹ ਦਾ ਪੁੱਤਰ ਕਿੰਨਾ ਕੁ ਵੱਡਾ ਕਰਾਮਾਤੀ ਹੈ। ਇੱਕ ਸਿੱਧ ਨੇ ਪੁੱਛਿਆ ਵੀ ਬਾਬਾ ਸ਼੍ਰੀ ਚੰਦ ਕਿੱਥੇ ਬੈਠਾ ਹੈ? ਤਾਂ ਦੂਜੇ ਸਿੱਧ ਨੇ ਜਵਾਬ ਦਿੱਤਾ ਵੀ ਬਾਬਾ ਸ਼੍ਰੀ ਚੰਦ ਜੀ ਤਾਂ ਗੁਰਦਾਸਪੁਰ ਦੀ ਧਰਤੀ ਤੇ ਧੂਣਾ ਲਾਈ ਬੈਠੇ ਨੇ। ਕਹਿੰਦੇ ਬਸ ਇੰਨੀ ਗੱਲ ਸੁਣੀ, ਸਾਰੇ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਵੱਲ ਉਡਾਰੀ ਲਾ ਦਿੱਤੀ। ਸਾਰੇ ਸਿੱਧ ਆਪਣੀ ਥਾਂ ਤੋਂ ਉੱਡਦੇ ਹੋਏ ਬਾਬਾ ਸ਼੍ਰੀ ਚੰਦ ਜੀ ਕੋਲ ਆ ਗਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਕੋਲ ਭਾਈ ਕਮਲਿਆ ਜੀ ਤੇ ਬਾਬਾ ਜੀ ਦੇ ਭਤੀਜੇ ਭਾਈ ਧਰਮਚੰਦ ਜੀ ਬੈਠੇ ਸਨ। ਬਾਬਾ ਸ਼੍ਰੀ ਚੰਦ ਜੀ ਦਾ ਚਿਹਰਾ ਬਹੁਤ ਚਮਕ ਰਿਹਾ ਸੀ ਤੇ ਉਹਨਾਂ ਦੀਆਂ ਜਟਾਵਾਂ ਵੀ ਸੋਨੇ ਵਾਂਗ ਲਿਸ਼ਕ ਰਹੀਆਂ ਸਨ। ਬਾਬਾ ਜੀ ਆਪਣੀਆਂ ਅੱਖਾਂ ਬੰਦ ਕਰਕੇ ਪਰਮੇਸ਼ਰ ਦੇ ਧਿਆਨ ਵਿੱਚ ਬੈਠੇ ਸਨ। ਉਹਨਾਂ ਦੀ ਇੰਨੀ ਸੁੰਦਰ ਸੂਰਤ ਦੇਖ ਕੇ ਸਾਰੇ ਖਿੱਚਦੇ ਜਾਂਦੇ ਸਨ। ਅਸਲ ਵਿੱਚ ਬਾਬਾ ਸ਼੍ਰੀ ਚੰਦ ਜੀ ਬਾਰੇ ਸਿੱਧ ਜਾਣਦੇ ਸਨ ਕਿ ਉਹ ਆਮ ਹਸਤੀ ਨਹੀਂ ਹੈ, ਕੋਈ ਆਮ ਇਨਸਾਨ ਨਹੀਂ ਹੈ, ਕਿਉਂਕਿ ਇੰਨੀ ਲੋਕਾਂ ਦੇ ਵਿੱਚ ਸੋਭਾ ਪ੍ਰਸ਼ੰਸਾ ਹੋਣੀ ਕੋਈ ਛੋਟੀ ਗੱਲ ਨਹੀਂ। ਤੇ ਦੂਸਰੀ ਗੱਲ, ਉਹਨਾਂ ਨੂੰ ਪਤਾ ਸੀ ਕਿ ਬਾਬਾ ਸ਼੍ਰੀ ਚੰਦ ਜੀ ਕਿੰਨੇ ਸ਼ਕਤੀਵਾਨ ਹਨ। ਪਰ ਅੰਦਰ ਜਿਹੜੀ ਈਰਖਾ ਹੁੰਦੀ ਹੈ, ਹੰਕਾਰ ਹੁੰਦਾ ਹੈ, ਉਹ ਬੰਦੇ ਨੂੰ ਛੇਤੀ ਕਿਤੇ ਮੰਨਣ ਨਹੀਂ ਦਿੰਦਾ ਕਿ ਭਾਈ ਤੇਰੇ ਤੋਂ ਵੀ ਕੋਈ ਵੱਧ ਸ਼ਕਤੀਵਾਨ ਹੋਏਗਾ ਇਸ ਸੰਸਾਰ ਵਿੱਚ। ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬੈਠੇ ਹੋਏ ਸਨ, ਉਹ ਸਾਰੇ ਸਿੱਧ ਉੱਪਰ ਆਕਾਸ਼ ਵਿੱਚ ਹੀ ਚੱਕਰ ਲਾਈ ਜਾ ਰਹੇ ਸਨ, ਉੱਡਦੇ ਪਏ ਸਨ। ਉਹ ਬਾਬਾ ਜੀ ਨੂੰ ਦੱਸਣਾ ਚਾਹੁੰਦੇ ਸਨ ਕਿ ਇਹ ਜਿਹੜੇ ਚੁਰਾਸੀ ਸਿੱਧ ਨੇ ਉਹ ਕਿੰਨੇ ਸ਼ਕਤੀਵਾਨ ਨੇ, ਕਿੰਨੀਆਂ ਇਹਨਾਂ ਕੋਲ ਤਾਕਤਾਂ ਨੇ।
ਹੁਣ ਜਿਹੜੇ ਪਰਮਾਤਮਾ ਦੇ ਸੱਚੇ ਭਗਤ ਹੁੰਦੇ ਨੇ, ਪਰਮਾਤਮਾ ਦੀ ਬੰਦਗੀ ਕਰਦੇ ਨੇ, ਉਹ ਇਹ ਚੀਜ਼ਾਂ ਨੂੰ ਪਛਾਣ ਲੈਂਦੇ ਨੇ ਕਿ ਆਹ ਜਿਹੜੇ ਸਿੱਧ ਆਏ ਨੇ, ਇਹ ਸਭ ਕੁਝ ਇਹ ਕਰਾਮਾਤਾਂ ਸ਼ਕਤੀਆਂ ਸਾਨੂੰ ਦਿਖਾਉਣ ਵਾਸਤੇ ਕਰ ਰਹੇ ਨੇ। ਸੋ ਬਾਬਾ ਸ਼੍ਰੀ ਚੰਦ ਜੀ ਨੂੰ ਪਤਾ ਲੱਗ ਗਿਆ ਵੀ ਆਹ ਜਿਹੜੇ ਸਿੱਧ ਅਸਮਾਨ ਵਿੱਚ ਉੱਡਦੇ ਪਏ ਨੇ, ਇਹ ਸਿਰਫ ਸਾਨੂੰ ਦਿਖਾਉਣਾ ਚਾਹੁੰਦੇ ਨੇ ਕਿ ਇਹਨਾਂ ਕੋਲ ਕਿੰਨੀਆਂ ਸ਼ਕਤੀਆਂ ਨੇ, ਕਿੰਨੀਆਂ ਤਾਕਤਾਂ ਨੇ। ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ, ਕਮਲਿਆ ਜੀ, ਆਹ ਜਿਹੜੇ ਤੁਸੀਂ ਸਿੱਧ ਉੱਡਦੇ ਹੋਏ ਵੇਖ ਰਹੇ ਹੋ, ਇਹ ਸਿੱਧ ਹਿਮਾਲਿਆ ਤੋਂ ਉੱਡ ਕੇ ਇੱਥੇ ਗੁਰਦਾਸਪੁਰ ਦੀ ਧਰਤੀ ਤੇ ਆਏ ਨੇ। ਇਹ ਸਾਨੂੰ ਆਪਣੀਆਂ ਕਰਾਮਾਤਾਂ ਸ਼ਕਤੀਆਂ ਦਿਖਾਉਣ ਆਏ ਨੇ। ਐਨੇ ਨੂੰ ਜਿਹੜੇ ਸਿੱਧ ਅਸਮਾਨ ਵਿੱਚ ਉੱਡ ਰਹੇ ਸਨ, ਉਹ ਸਾਰੇ ਧਰਤੀ ਤੇ ਆ ਗਏ ਤੇ ਬਾਬਾ ਸ਼੍ਰੀ ਚੰਦ ਜੀ ਦੇ ਆਸ-ਪਾਸ ਬਹਿ ਗਏ। ਬਾਬਾ ਜੀ ਕਹਿੰਦੇ, ਜੀ ਆਇਆਂ ਨੂੰ। ਬਹੁਤ ਪ੍ਰੇਮ ਸਤਿਕਾਰ ਨਾਲ ਬਾਬਾ ਸ਼੍ਰੀ ਚੰਦ ਜੀ ਨੇ ਉਹਨਾਂ ਸਿੱਧਾਂ ਨੂੰ ਆਪਣੇ ਕੋਲ ਬਿਠਾਇਆ। ਪਰ ਸਾਧ ਸੰਗਤ ਜੀ, ਅੱਗਿਓਂ ਜਿਹੜੇ ਉਹ ਸਿੱਧ ਸਨ, ਉਹ ਹੰਕਾਰ ਨਾਲ ਭਰੇ ਹੋਏ ਸਨ, ਈਰਖਾ ਨਾਲ ਭਰੇ ਹੋਏ ਸਨ। ਤੇ ਜਦੋਂ ਬੰਦੇ ਨੂੰ ਕਿਸੇ ਨਾਲ ਈਰਖਾ ਹੋਵੇ, ਉਦੋਂ ਫਿਰ ਬੰਦਾ ਪਿਆਰ ਭਰੇ ਬਚਨ ਨਹੀਂ ਬੋਲ ਪਾਉਂਦਾ। ਉਹ ਬਾਬਾ ਸ਼੍ਰੀ ਚੰਦ ਜੀ ਨੂੰ ਬਹੁਤ ਕੌੜੇ ਤੇ ਰੁੱਖੇ ਬਚਨ ਕਰਦੇ ਨੇ। ਪਰ ਧੰਨ ਨੇ ਉਹ ਪਰਮਾਤਮਾ ਦੇ ਸੱਚੇ ਭਗਤ ਜਿਹੜੇ ਇੰਨੇ ਕੌੜੇ ਬੋਲਾਂ ਨੂੰ, ਰੁੱਖੇ ਬਚਨਾਂ ਨੂੰ ਵੀ ਸਹਿ ਜਾਂਦੇ ਨੇ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਇਹਨਾਂ ਸਿੱਧਾਂ ਦੇ ਕੌੜੇ ਬੋਲ ਸੁਣਦੇ ਹੋਏ ਮੁਸਕਰਾਉਂਦੇ ਨੇ। ਬਾਬਾ ਜੀ ਨੇ ਆਪਣੇ ਮੱਥੇ ਤੇ ਕੋਈ ਤਿਉੜੀ ਨਹੀਂ ਪਾਈ, ਨਾ ਹੀ ਬਾਬਾ ਜੀ ਕ੍ਰੋਧ ਵਿੱਚ ਆਏ। ਸਗੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਤਾਂ ਆਪਣੇ ਅੰਮ੍ਰਿਤ ਬਚਨਾਂ ਨਾਲ ਉੱਥੇ ਅੰਮ੍ਰਿਤ ਵਰਖਾ ਕਰ ਰਹੇ ਸਨ। ਬਾਬਾ ਜੀ ਦੇ ਬਚਨ ਸੁਣ ਕੇ ਕਈ ਸਿੱਧ ਤਾਂ ਬਹੁਤ ਸ਼ਾਂਤ ਹੋ ਗਏ, ਪਰ ਕਈ ਸਿੱਧ ਹਜੇ ਵੀ ਸਿਰ ਅੜਾਉਂਦੇ ਸਨ, ਹੰਕਾਰ ਵਸ ਹੋ ਕੇ ਮੰਦੇ ਬਚਨ ਬੋਲਦੇ ਸਨ। ਸਾਧ ਸੰਗਤ ਜੀ, ਸਾਰੇ ਸਿੱਧ ਮਾੜੇ ਨਹੀਂ ਹੈ, ਕਈ ਸਿੱਧ ਬਹੁਤ ਚੰਗੇ ਵੀ ਸਨ, ਜਿਵੇਂ ਭਰਥਰੀ ਜੋਗੀ ਸੀ। ਪਰ ਜਿਹੜੇ ਆ ਝੰਗਰਨਾਥ, ਭੰਗਰਨਾਥ ਵਰਗੇ ਸਿੱਧ ਸਨ, ਇਹਨਾਂ ਨੇ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨਾਲ ਵੀ ਬਹੁਤ ਟੱਕਰ ਲੈਣ ਦੀ ਕੋਸ਼ਿਸ਼ ਕੀਤੀ, ਪਰ ਅੰਤ ਵਿੱਚ ਉਹਨਾਂ ਨੇ ਮੂੰਹ ਦੀ ਖਾਧੀ, ਕਿਉਂਕਿ ਪਰਮਾਤਮਾ ਦੇ ਨਾਲ ਕਦੀ ਵੀ ਕੋਈ ਜਿੱਤ ਨਹੀਂ ਸਕਿਆ। ਸਾਧ ਸੰਗਤ ਜੀ, ਜਦੋਂ ਵੀ ਕੋਈ ਗਿਆਨੀ ਵਿਅਕਤੀ ਆਉਂਦਾ ਹੈ, ਉਹ ਆਪਣਾ ਗਿਆਨ ਵਿਖਾਉਣ ਵਾਸਤੇ ਜਾਂ ਤਾਂ ਆਪਣੀਆਂ ਤਾਕਤਾਂ ਦਿਖਾਉਂਦਾ ਹੈ ਜਾਂ ਆਪਣਾ ਗਿਆਨ ਦਿਖਾਉਂਦਾ ਹੈ। ਸੋ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਜਦੋਂ ਆ ਸਿੱਧ ਆਏ, ਉਹਨਾਂ ਨੇ ਆਪਣੀਆਂ ਪਹਿਲੇ ਤਾਕਤਾਂ ਦਿਖਾਈਆਂ ਵੀ ਸਾਡੇ ਸਰੀਰ ਦੇ ਅੰਦਰ ਇੰਨੀਆਂ ਕਰਾਮਾਤਾਂ ਨੇ। ਉਹ ਤਾਕਤਾਂ ਦਿਖਾਉਣ ਤੋਂ ਬਾਅਦ ਜਦੋਂ ਉਹ ਬਾਬਾ ਜੀ ਕੋਲ ਬੈਠੇ, ਉਹ ਹੁਣ ਬਾਬਾ ਜੀ ਨੂੰ ਬਹੁਤ ਪ੍ਰਸ਼ਨ ਪੁੱਛਦੇ ਨੇ।
ਉਹਨਾਂ ਨੂੰ ਲੱਗਦਾ ਸੀ ਵੀ ਜਿਹੜੇ ਅਸੀਂ ਪ੍ਰਸ਼ਨ ਪੁੱਛਾਂਗੇ, ਉਹਨਾਂ ਪ੍ਰਸ਼ਨਾਂ ਦੇ ਕੋਈ ਜਵਾਬ ਨਹੀਂ ਹੋਣਗੇ ਇਹਨਾਂ ਕੋਲ, ਕਿਉਂਕਿ ਇਹਨਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਵੀ ਬਹੁਤ ਪ੍ਰਸ਼ਨ ਪੁੱਛੇ ਸੀ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਸਿੱਧਾਂ ਕੋਲ ਸੁਮੇਰ ਪਰਬਤ ਤੇ ਗਏ ਸੀ, ਪਰ ਇਹਨਾਂ ਨੇ ਫੇਰ ਆਪਣੇ ਮੂੰਹ ਦੀ ਖਾਧੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਇੱਕ ਇੱਕ ਪ੍ਰਸ਼ਨ ਦਾ ਬਹੁਤ ਸਟੀਕ ਤੇ ਸਹੀ ਜਵਾਬ ਦਿੱਤਾ ਤੇ ਤੁਰੰਤ ਦਿੱਤਾ। ਇਹਨਾਂ ਨੂੰ ਹੁੰਦਾ ਹੈ ਵੀ ਜੇ ਇਹਨੇ ਕਿਤੇ ਸਾਡੇ ਇੱਕ ਪ੍ਰਸ਼ਨ ਦਾ ਜਵਾਬ ਨਹੀਂ ਦਿੱਤਾ, ਫਿਰ ਅਸੀਂ ਜਿੱਤ ਜਾਵਾਂਗੇ, ਫਿਰ ਅਸੀਂ ਦੱਸਾਂਗੇ ਵੀ ਤੂੰ ਹਾਰ ਗਿਆ ਤੇ ਅਸੀਂ ਤੇਰੇ ਨਾਲੋਂ ਵੱਧ ਸਿਆਣੇ ਆ। ਉਹਨਾਂ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਕੋਈ ਇੱਕ ਪ੍ਰਸ਼ਨ ਨਹੀਂ ਕੀਤਾ, ਉਹਨਾਂ ਨੇ ਤਾਂ ਸਗੋਂ ਉੱਥੇ ਸੈਂਕੜੇ ਪ੍ਰਸ਼ਨ ਕੀਤੇ। ਪਰ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਉਹਨਾਂ ਸਾਰੇ ਪ੍ਰਸ਼ਨਾਂ ਦਾ ਬਹੁਤ ਧੀਰਜ ਨਾਲ ਸਹੀ ਜਵਾਬ ਦਿੱਤੇ। ਪ੍ਰਸ਼ਨ ਉੱਤਰ ਪੁੱਛਦੇ ਪੁੱਛਦੇ ਪ੍ਰਸ਼ਾਦੇ ਦਾ ਸਮਾਂ ਹੋ ਗਿਆ। ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਭਾਈ ਕਮਲੀਆ ਜੀ ਨੂੰ ਆਖਿਆ, ਭਾਈ ਤੁਸੀਂ ਨਗਰ ਵਿੱਚ ਜਾਓ ਤੇ ਪ੍ਰਸ਼ਾਦਾ ਲੈ ਕੇ ਆਓ, ਜੋ ਕਿ ਅਸੀਂ ਇਹਨਾਂ ਆਏ ਹੋਏ ਸਿੱਧਾਂ ਨੂੰ ਪ੍ਰਸ਼ਾਦਾ ਛਕਾਉਣਾ। ਕਹਿੰਦੇ ਜਦੋਂ ਬਾਬਾ ਸ਼੍ਰੀ ਚੰਦ ਜੀ ਦੇ ਇਹ ਬਚਨ ਸੁਣੇ ਤਾਂ ਉਹ ਸਿੱਧਾਂ ਨੇ ਕੀ ਕੀਤਾ, ਆਪਣੀਆਂ ਸ਼ਕਤੀਆਂ ਵਰਤ ਕੇ ਉਸ ਨਗਰੀ ਦੇ ਸਾਰਿਆਂ ਦੇ ਮਨ ਬਦਲ ਦਿੱਤੇ, ਉਹਨਾਂ ਸਾਰੇ ਲੋਕਾਂ ਦੇ ਮਨ ਭਰਮਾ ਦਿੱਤੇ। ਉਹ ਚਾਹੁੰਦੇ ਸੀ ਵੀ ਇਸ ਨਗਰੀ ਦੇ ਵਿੱਚੋਂ ਭਾਈ ਕਮਲੀਆ ਜੀ ਨੂੰ ਕੋਈ ਵੀ ਭੋਜਨ ਨਾ ਦੇਵੇ। ਸੋ ਭਾਈ ਕਮਲੀਆ ਜੀ ਆਗਿਆ ਲੈ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਮੱਥਾ ਟੇਕ ਕੇ ਸ਼ਹਿਰ ਵਿੱਚ ਚਲੇ ਗਏ, ਨਗਰ ਵਿੱਚ ਚਲੇ ਗਏ। ਭਾਈ ਕਮਲੀਆ ਜੀ ਨਗਰ ਵਿੱਚ ਜਿਹਦੇ ਵੀ ਘਰ ਜਾਂਦੇ ਨੇ, ਉਹ ਸਾਰੇ ਨਾ ਕਰ ਦਿੰਦੇ ਨੇ। ਜੇ ਅਗਲੇ ਘਰ ਵਿੱਚ ਵੀ ਜਾਂਦੇ ਨੇ ਤਾਂ ਉੱਥੋਂ ਵੀ ਨਾ ਮਿਲਦੀ ਹੈ। ਕਿਉਂ? ਕਿਉਂਕਿ ਸਾਰੇ ਸਿੱਧਾਂ ਨੇ ਇਹਨਾਂ ਲੋਕਾਂ ਦੇ ਮਨ ਭਰਮਾ ਦਿੱਤੇ, ਇਹਨਾਂ ਦੇ ਮਨਾਂ ਨੂੰ ਫੇਰ ਦਿੱਤਾ। ਹੁਣ ਉਹ ਲੋਕ ਭਾਈ ਕਮਲੀਆ ਜੀ ਨੂੰ ਪ੍ਰਸ਼ਾਦੇ ਵਾਸਤੇ ਨਾ ਕਰੀ ਜਾਂਦੇ ਨੇ। ਸਾਰਿਆਂ ਕੋਲੋਂ ਨਾ ਸੁਣ ਕੇ, ਦਿਲ ਵਿੱਚ ਕਿਸੇ ਦੇ ਦਇਆ ਨਾ ਵੇਖ ਕੇ ਭਾਈ ਕਮਲੀਆ ਜੀ ਦਾ ਮਨ ਬਹੁਤ ਦੁਖੀ ਹੋਇਆ। ਉਹ ਮਨ ਵਿੱਚ ਸੋਚਦੇ ਨੇ ਕਿ ਹੁਣ ਕੀ ਕੀਤਾ ਜਾਵੇ, ਪ੍ਰਸ਼ਾਦਾ ਕੋਈ ਦੇਣ ਵਾਸਤੇ ਤਿਆਰ ਨਹੀਂ ਹੈ, ਸੋ ਮੈਂ ਇਹਨਾਂ ਸਿੱਧਾਂ ਵਾਸਤੇ ਪ੍ਰਸ਼ਾਦਾ ਕਿੱਥੋਂ ਲੈ ਕੇ ਆਵਾਂ? ਇੰਨਾ ਸੋਚਦੇ ਸੋਚਦੇ ਭਾਈ ਕਮਲੀਆ ਜੀ ਸ਼ਹਿਰ ਤੋਂ ਬਾਹਰ ਆ ਗਏ। ਭਾਈ ਕਮਲੀਆ ਜੀ ਸ਼ਹਿਰ ਤੋਂ ਬਾਹਰ ਆ ਕੇ ਸੋਚਦੇ ਨੇ, ਕਹਿੰਦੇ ਨੇ ਵੀ ਇਸ ਸ਼ਹਿਰ ਦੇ ਵਿੱਚੋਂ ਸਾਨੂੰ ਕੁਝ ਨਹੀਂ ਮਿਲਿਆ, ਲੋਕਾਂ ਨੇ ਕੁਝ ਨਹੀਂ ਦਿੱਤਾ, ਇਹ ਤਾਂ ਸ਼ਹਿਰ ਖੇਹ ਹੋ ਜੇ। ਭਾਈ ਕਮਲੀਆ ਜੀ ਨੇ ਸੁਭਾਵਕ ਹੀ ਇਹ ਬਚਨ ਕਰ ਦਿੱਤਾ। ਹੁਣ ਸਾਧ ਸੰਗਤ ਜੀ, ਸਾਧੂਆਂ ਦੇ ਬਚਨ ਅਟਲ ਹੁੰਦੇ ਨੇ।
ਜੋ ਉਹ ਬਚਨ ਕਰ ਦੇਣ, ਉਹ ਬਚਨ ਪਰਮਾਤਮਾ ਨੂੰ ਵੀ ਮੰਨਣੇ ਪੈਂਦੇ ਨੇ। ਕਿਉਂ? ਕਿਉਂਕਿ ਉਹ ਸਾਧੂ ਰੱਬ ਦੇ ਅਨੰਨ ਪਿਆਰੇ ਹੁੰਦੇ ਨੇ ਤੇ ਰੱਬ ਉਹਨਾਂ ਦੇ ਬਚਨਾਂ ਨੂੰ ਟਾਲ ਨਹੀਂ ਸਕਦਾ। ਸੋ ਕਹਿੰਦੇ ਭਾਈ ਕਮਲੀਆ ਜੀ ਦਾ ਬਚਨ ਅਜਾਈਂ ਨਹੀਂ ਗਿਆ। ਉਹਨਾਂ ਦੇ ਬਚਨ ਉੱਥੇ ਵਰਤ ਗਏ ਤੇ ਸਾਰਾ ਨਗਰ ਖੇਹ ਹੋ ਗਿਆ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉੱਥੇ ਬੈਠੇ ਸਨ ਤੇ ਬਾਬਾ ਜੀ ਉੱਥੇ ਬੈਠਿਆਂ ਹੀ ਸਭ ਕੁਝ ਜਾਣ ਗਏ। ਜਦੋਂ ਭਾਈ ਕਮਲੀਆ ਜੀ ਬਾਬਾ ਜੀ ਕੋਲ ਆਉਂਦੇ ਨੇ ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਮਲੀਆ ਜੀ ਨੂੰ ਸਮਝਾਉਂਦੇ ਨੇ, ਭਾਈ ਕਮਲੀਆ, ਜੋ ਇਹ ਤੂੰ ਬਚਨ ਕੀਤਾ ਹੈ ਉਹ ਸਹੀ ਨਹੀਂ ਹੈ। ਇਹਨਾਂ ਵਿਚਾਰੇ ਲੋਕਾਂ ਦਾ ਕੋਈ ਕਸੂਰ ਨਹੀਂ, ਸਗੋਂ ਇਹਨਾਂ ਦਾ ਮਨ ਤਾਂ ਇਹਨਾਂ ਸਿੱਧਾਂ ਨੇ ਫੇਰ ਦਿੱਤਾ, ਇਹਨਾਂ ਨੂੰ ਭਰਮਾ ਦਿੱਤਾ, ਤਾਂ ਹੀ ਤਾਂ ਤੈਨੂੰ ਕਿਸੇ ਨੇ ਪ੍ਰਸ਼ਾਦਾ ਨਹੀਂ ਦਿੱਤਾ। ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ, ਭਾਈ ਕਮਲੀਆ ਜੀ, ਜਿਹੜਾ ਇਹ ਤੁਹਾਡਾ ਬਚਨ ਹੈ ਅਜਾਈਂ ਨਹੀਂ ਜਾਏਗਾ, ਪੂਰਾ ਹੋਏਗਾ। ਕਿਉਂ? ਕਿਉਂਕਿ ਤੁਸੀਂ ਪਰਮਾਤਮਾ ਦੇ ਸੱਚੇ ਭਗਤ ਹੋ, ਸਾਡੇ ਸੇਵਕ ਹੋ। ਪਰ ਤੁਸੀਂ ਜਾ ਕੇ ਹੁਣ ਸਾਰੇ ਨਗਰ ਦੇ ਵਿੱਚ ਸਾਰੇ ਲੋਕਾਂ ਨੂੰ ਇਹ ਗੱਲ ਕਹਿ ਦਿਓ ਵੀ ਸਾਰੇ ਲੋਕ ਆਪਣੇ ਬੱਚੇ ਪਰਿਵਾਰਾਂ ਨੂੰ ਲੈ ਕੇ, ਹੋਰ ਕੀਮਤੀ ਸਾਜੋ ਸਮਾਨ ਨੂੰ ਲੈ ਕੇ ਨਗਰ ਤੋਂ ਬਾਹਰ ਆ ਜਾਣ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿੰਦੇ, ਭਾਈ ਕਮਲੀਆ ਜੀ, ਛੇਤੀ ਕਰੋ, ਤੁਹਾਡੇ ਕੋਲ ਸਮਾਂ ਥੋੜ੍ਹਾ ਹੈ, ਕਿਤੇ ਜੀਵਾਂ ਦਾ ਨੁਕਸਾਨ ਨਾ ਹੋ ਜੇ ਤੁਹਾਡੇ ਬਚਨਾਂ ਕਰਕੇ। ਜਾਓ, ਛੇਤੀ ਨਾਲ ਜਾ ਕੇ ਉਹਨਾਂ ਸਾਰੇ ਲੋਕਾਂ ਨੂੰ ਸ਼ਹਿਰ ਖਾਲੀ ਕਰਨ ਲਈ ਕਹਿ ਦਿਓ। ਭਾਈ ਕਮਲੀਆ ਜੀ ਬਹੁਤ ਛੇਤੀ ਦੇ ਨਾਲ ਨਗਰ ਵਿੱਚ ਪਹੁੰਚ ਕੇ ਉੱਥੋਂ ਦੇ ਲੋਕਾਂ ਨੂੰ ਕਹਿ ਦਿੰਦੇ ਨੇ ਵੀ ਆਪਣਾ ਛੇਤੀ ਨਾਲ ਸਾਰਾ ਸਮਾਨ ਪਰਿਵਾਰ ਨੂੰ ਲੈ ਕੇ ਨਗਰ ਤੋਂ ਬਾਹਰ ਆ ਜਾਓ। ਉਹਨਾਂ ਲੋਕਾਂ ਨੇ ਭਾਈ ਕਮਲੀਆ ਜੀ ਦੀ ਸਾਰੀ ਗੱਲ ਮੰਨ ਲਈ ਤੇ ਆਪਣਾ ਸਾਜੋ ਸਮਾਨ ਪਰਿਵਾਰਾਂ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ ਨਗਰ ਤੋਂ ਬਾਹਰ ਆ ਗਏ। ਜਦੋਂ ਹੀ ਉਹ ਸਾਰੇ ਲੋਕ ਸ਼ਹਿਰ ਤੋਂ ਬਾਹਰ ਆਏ, ਉਸੇ ਸਮੇਂ ਨਗਰ ਦੇ ਜਿੰਨੇ ਵੀ ਕੱਚੇ ਪੱਕੇ ਮਕਾਨ ਸਨ, ਉਹ ਸਾਰੇ ਧਰਤੀ ਤੇ ਗਿਰਨ ਲੱਗ ਪਏ ਤੇ ਕੁਝ ਮਿੰਟਾਂ ਵਿੱਚ ਹੀ ਸਾਰਾ ਸ਼ਹਿਰ ਖੇਹ ਹੋ ਗਿਆ। ਭਾਈ ਕਮਲੀਆ ਜੀ ਉਦੋਂ ਵਾਪਸ ਬਾਬਾ ਸ਼੍ਰੀ ਚੰਦ ਜੀ ਕੋਲ ਆਉਂਦੇ ਨੇ ਤੇ ਪੁੱਛਦੇ ਨੇ, ਮਹਾਰਾਜ, ਇਹਨਾਂ ਸਿੱਧਾਂ ਨੂੰ ਅਸੀਂ ਪ੍ਰਸ਼ਾਦਾ ਕਿਵੇਂ ਛਕਾਈਏ? ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅੱਗਿਓਂ ਬਚਨ ਕਰਦੇ ਨੇ, ਭਾਈ ਕਮਲੀਆ ਜੀ, ਤੁਸੀਂ ਚਿੰਤਾ ਨਾ ਕਰੋ, ਉਹ ਪਰਮਾਤਮਾ ਨੇ ਆਪੇ ਅੰਨ ਦੇ ਦੇਣਾ, ਉਹ ਆਪੇ ਚਿੰਤਾ ਕਰੇਗਾ। ਤੁਸੀਂ ਐਂ ਕਰੋ, ਇਹਨਾਂ ਸਿੱਧਾਂ ਦੀ ਪੰਗਤਾਂ ਲਵਾ ਦਿਓ, ਹੁਣੇ ਹੀ ਅੰਨਪੂਰਨਾ ਆਏਗੀ ਤੇ ਸਾਰਾ ਪ੍ਰਸ਼ਾਦਾ ਤਿਆਰ ਹੋ ਜਾਏਗਾ। ਬਾਬਾ ਸ਼੍ਰੀ ਚੰਦ ਜੀ ਦੇ ਬਚਨ ਕਰਨ ਦੀ ਦੇਰ ਸੀ, ਉਸੇ ਵਕਤ ਅੰਨਪੂਰਨਾ ਹੱਥ ਜੋੜ ਕੇ ਬਾਬਾ ਜੀ ਦੇ ਕੋਲ ਆ ਗਈ। ਕਹਿੰਦੀ, ਮਹਾਰਾਜ, ਮੇਰੇ ਵਾਸਤੇ ਕੀ ਹੁਕਮ ਹੈ? ਮੈਂ ਆਪ ਜੀ ਦੇ ਚਰਨਾਂ ਵਿੱਚ ਹਾਜ਼ਰ ਹਾਂ।
ਤਾਂ ਉਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਆਖਿਆ, ਕਮਲੀਆ ਜੀ, ਆਹ ਪਤੀਲੇ ਉੱਪਰ ਕਪੜਾ ਪਾ ਦਿਓ ਤੇ ਜਿਹੜਾ ਭੋਜਨ ਇਹ ਸਿੱਧ ਆਖਦੇ ਨੇ ਉਹ ਇਸ ਪਤੀਲੇ ਵਿੱਚੋਂ ਕੱਢ ਕੱਢ ਕੇ ਵਰਤਾਈ ਜਾਵੋ। ਜੋ ਵੀ ਕਿਸੇ ਦੀ ਖਾਣ ਦੀ ਇੱਛਾ ਹੁੰਦੀ ਸੀ, ਉਹੀ ਚੀਜ਼ ਪਤੀਲੀ ਦੇ ਵਿੱਚੋਂ ਬਾਹਰ ਨਿਕਲਦੀ ਸੀ। ਸਾਰੇ ਸਿੱਧਾਂ ਨੇ ਉੱਥੇ ਭੋਜਨ ਛਕਿਆ ਤੇ ਬਹੁਤ ਪ੍ਰਸੰਨ ਹੋਏ, ਪਰ ਇਹ ਜਿੰਨਾ ਵੀ ਭੋਜਨ ਸੀ ਸਾਰਾ ਭੋਜਨ ਇੱਕ ਪਤੀਲੀ ਦੇ ਵਿੱਚੋਂ ਹੀ ਆ ਰਿਹਾ ਸੀ। ਜਦੋਂ ਉਹਨਾਂ ਸਿੱਧਾਂ ਨੇ ਭਾਈ ਕਮਲੀਆ ਜੀ ਨੂੰ ਵੇਖਿਆ ਵੀ ਉਹ ਤਾਂ ਇੱਕ ਪਤੀਲੀ ਦੇ ਕੋਲ ਖੜੇ ਨੇ ਤੇ ਸਾਰਾ ਭੋਜਨ ਇੱਕ ਪਤੀਲੀ ਦੇ ਵਿੱਚੋਂ ਵਰਤਾ ਰਹੇ ਨੇ, ਕੋਈ ਕੁਝ ਖਾ ਰਿਹਾ ਹੈ, ਕੋਈ ਕੁਝ ਖਾ ਰਿਹਾ ਹੈ, ਅਲੱਗ-ਅਲੱਗ ਪਕਵਾਨ, ਅਲੱਗ-ਅਲੱਗ ਖਾਣ ਵਾਲੀਆਂ ਚੀਜ਼ਾਂ ਇੱਕੋ ਪਤੀਲੀ ਵਿੱਚੋਂ ਆ ਰਹੀਆਂ। ਉਹ ਬਹੁਤ ਹੈਰਾਨ ਹੋਏ ਤੇ ਬਾਬਾ ਸ਼੍ਰੀ ਚੰਦ ਜੀ ਨੂੰ ਸਮਝ ਗਏ ਕਿ ਉਹ ਕੋਈ ਆਮ ਇਨਸਾਨ ਨਹੀਂ, ਉਹ ਤਾਂ ਬਹੁਤ ਸ਼ਕਤੀਮਾਨ ਤੇ ਪਰਮੇਸ਼ਰ ਦੇ ਵੱਡੇ ਭਗਤ ਹਨ। ਉਹਨਾਂ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ, ਬਾਬਾ ਜੀ, ਤੁਸੀਂ ਬਹੁਤ ਧੰਨ ਹੋ, ਜੋ ਵੀ ਅਸੀਂ ਤੁਹਾਡੇ ਬਾਰੇ ਸੁਣਿਆ ਸੀ ਉਹ ਸਭ ਕੁਝ ਸੱਚ ਹੈ ਤੇ ਅਸੀਂ ਮੰਨ ਗਏ ਹਾਂ। ਇੰਨੀ ਗੱਲ ਕਹਿ ਕੇ ਆਪਣਾ ਹੰਕਾਰ ਤੋੜ ਕੇ ਈਰਖਾ ਨੂੰ ਉੱਥੇ ਹੀ ਛੱਡ ਗਏ। ਸਾਰੇ ਸਿੱਧਾਂ ਨੇ ਬਾਬਾ ਸ਼੍ਰੀ ਚੰਦ ਜੀ ਦੇ ਕੋਲੋਂ ਵਾਪਿਸ ਜਾਣ ਦੀ ਆਗਿਆ ਮੰਗੀ। ਬਾਬਾ ਜੀ ਨੇ ਉਹਨਾਂ ਨੂੰ ਆਗਿਆ ਦਿੱਤੀ ਅਤੇ ਜਾਣ ਉਪਰੰਤ ਸਾਰੇ ਸਿੱਧਾਂ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਵਿਦਾਇਗੀ ਰੂਪ ਦਿੱਤੀਆਂ। ਵਿਦਾਇਗੀ ਲੈ ਕੇ ਸਾਰੇ ਸਿੱਧ ਬਾਬਾ ਸ਼੍ਰੀ ਚੰਦ ਜੀ ਦੇ ਅਸਥਾਨ ਤੋਂ ਆਪਣੇ ਅਸਥਾਨ ਤੇ ਪਹੁੰਚ ਗਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਇਹਨਾਂ ਸਿੱਧਾਂ ਦਾ ਹੰਕਾਰ ਤੋੜਿਆ, ਈਰਖਾ ਨੂੰ ਖਤਮ ਕੀਤਾ, ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੱਤਾ ਅਤੇ ਪ੍ਰਮਾਤਮਾ ਦੀ ਭਗਤੀ ਵਿੱਚ ਜੋੜਿਆ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਦੋਂ ਅਵਤਾਰ ਧਾਰਿਆ ਸੀ, ਉਦੋਂ ਬੱਤੀ ਸਾਲ ਬਾਅਦ ਗੁਰੂ ਸਾਹਿਬ ਜੀ ਦੇ ਘਰ ਬਾਬਾ ਸ਼੍ਰੀ ਚੰਦ ਜੀ ਦਾ ਆਗਮਨ ਹੋਇਆ ਸੀ। ਵਿਆਹ ਤੋਂ ਬਾਅਦ ਗੁਰੂ ਸਾਹਿਬ ਜੀ ਤਲਵੰਡੀ ਤੋਂ ਸੁਲਤਾਨਪੁਰ ਆ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਅਕਸਰ ਹੀ ਘਰ ਤੋਂ ਬਾਹਰ ਰਿਹਾ ਕਰਦੇ ਸਨ ਤੇ ਕਦੀ-ਕਦੀ ਘਰੇ ਆਉਂਦੇ ਸਨ। ਮਾਤਾ ਸੁਲੱਖਣੀ ਜੀ ਜਦੋਂ ਗੁਰੂ ਸਾਹਿਬ ਜੀ ਦਾ ਇਹ ਸੁਭਾਅ ਵੇਖਦੇ ਸਨ, ਉਦੋਂ ਉਹ ਬਹੁਤ ਦੁਖੀ ਹੁੰਦੇ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਜਿੰਨਾ ਵੀ ਧਨ ਕਮਾਉਂਦੇ ਸਨ, ਉਹ ਧਨ ਸਾਰਾ ਹੀ ਬਾਹਰ ਗਰੀਬਾਂ ਦੇ ਵਿੱਚ ਵੰਡ ਦਿੰਦੇ ਸਨ, ਲੋੜਵੰਦਾਂ ਦੇ ਵਿੱਚ ਵੰਡ ਦਿੰਦੇ ਸਨ। ਜਦੋਂ ਇਹ ਸਾਰੀ ਗੱਲ ਗੁਰੂ ਸਾਹਿਬ ਜੀ ਦੀ ਸੱਸ ਚੰਦੋ ਰਾਣੀ ਨੂੰ ਪਤਾ ਲੱਗਿਆ, ਉਹ ਬਹੁਤ ਦੁਖੀ ਹੋਈ ਅਤੇ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਮਿਲਣ ਵਾਸਤੇ ਸੁਲਤਾਨਪੁਰ ਆਈ ਅਤੇ ਬੇਬੇ ਨਾਨਕੀ ਜੀ ਦੇ ਕੋਲ ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸ਼ਿਕਾਇਤ ਕੀਤੀ। ਪਰ ਬੇਬੇ ਨਾਨਕੀ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸੱਚੇ ਸਿੱਖ ਸਨ।
ਬੇਬੇ ਨਾਨਕੀ ਜੀ ਕਹਿੰਦੇ, ਚੰਦੋ ਰਾਣੀ ਜੀ, ਤੁਹਾਡੇ ਬਹੁਤ ਵੱਡੇ ਭਾਗ ਨੇ ਜੋ ਕਿ ਤੁਹਾਡੇ ਘਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਰਗਾ ਰਿਸ਼ਤਾ ਹੋਇਆ। ਗੁਰੂ ਜੀ ਤਾਂ ਸਾਰੇ ਸੰਸਾਰ ਦਾ ਭਲਾ ਕਰਦੇ ਨੇ ਤੇ ਸਾਰਿਆਂ ਦੇ ਵਿਕਾਰਾਂ ਨੂੰ ਖਤਮ ਕਰ ਦਿੰਦੇ ਨੇ। ਬੇਬੇ ਨਾਨਕੀ ਜੀ ਨੇ ਚੰਦੋ ਰਾਣੀ ਨੂੰ, ਜੋ ਕਿ ਮਾਤਾ ਸੁਲੱਖਣੀ ਜੀ ਦੀ ਸੱਸ ਸੀ, ਉਹਨੂੰ ਸਾਰੀ ਗੱਲਬਾਤ ਬਹੁਤ ਪਿਆਰ ਨਾਲ ਸਮਝਾਈ। ਉਦੋਂ ਮਾਤਾ ਸੁਲੱਖਣੀ ਜੀ ਕਹਿੰਦੇ, ਆਪ ਜੀ ਦੇ ਵੀਰ ਨੇ ਸਾਨੂੰ ਬਿਲਕੁਲ ਵੀ ਘਾਟ ਨਹੀਂ ਆਉਣ ਦਿੱਤੀ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮਾਤਾ ਸੁਲੱਖਣੀ ਜੀ ਦਾ ਪੂਰਾ ਧਿਆਨ ਰੱਖਦੇ ਸਨ। ਪਰ ਉਹਨਾਂ ਦੇ ਵਿੱਚੋਂ ਬੇਬੇ ਨਾਨਕੀ ਜੀ ਗੁਰੂ ਸਾਹਿਬ ਜੀ ਨੂੰ ਚੰਗੀ ਤਰ੍ਹਾਂ ਸਮਝਦੇ ਸਨ। ਬੇਬੇ ਜੀ ਨੇ ਮਾਤਾ ਸੁਲੱਖਣੀ ਜੀ ਨੂੰ ਅਤੇ ਉਹਨਾਂ ਦੀ ਮਾਤਾ ਮਾਤਾ ਚੰਦੋ ਰਾਣੀ ਜੀ ਨੂੰ ਚੰਗੀ ਤਰ੍ਹਾਂ ਸਮਝਾਇਆ ਤੇ ਮਾਤਾ ਸੁਲੱਖਣੀ ਜੀ ਨੂੰ ਕਿਹਾ, ਤੁਸੀਂ ਜਿੰਨੀ ਵੀ ਸੇਵਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਰੋਗੇ, ਤੁਸੀਂ ਓਨੇ ਸੁਖੀ ਰਹੋਗੇ। ਕੁਝ ਦਿਨ ਤਾਂ ਮਾਤਾ ਚੰਦੋ ਰਾਣੀ ਉੱਥੇ ਠਹਿਰੇ, ਫਿਰ ਨਿੱਜੀ ਨਗਰ ਵਾਪਸ ਚਲੇ ਗਏ। ਬੇਬੇ ਨਾਨਕੀ ਜੀ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਯਾਦ ਕਰਿਆ ਕਰਦੇ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਤੁਰੰਤ ਹਾਜ਼ਰ ਹੋ ਜਾਂਦੇ, ਕਿਉਂਕਿ ਗੁਰੂ ਪਾਤਸ਼ਾਹ ਜੀ ਨੇ ਬੇਬੇ ਜੀ ਨੂੰ ਕਿਹਾ ਸੀ, ਜਦੋਂ ਵੀ ਤੁਸੀਂ ਯਾਦ ਕਰੋਗੇ ਉਦੋਂ ਅਸੀਂ ਤੁਹਾਡੇ ਕੋਲ ਤੁਰੰਤ ਹਾਜ਼ਰ ਹੋਵਾਂਗੇ। ਮੇਰੇ ਨਾਲੋਂ ਤੁਹਾਡੀ ਉਮਰ ਵੱਡੀ ਹੈ, ਮੇਰੀ ਇੱਛਾ ਸਦਾ ਹੀ ਤੁਹਾਡੀ ਆਗਿਆ ਦੇ ਵਿੱਚ ਹੈ। ਤੁਹਾਡੀ ਕਹੀ ਹੋਈ ਗੱਲ ਨੂੰ ਮੈਂ ਮੋੜ ਨਹੀਂ ਸਕਦਾ, ਸਾਰੇ ਪਾਸੇ ਤੁਹਾਡਾ ਹੀ ਪ੍ਰਤਾਪ ਹੈ। ਬੇਬੇ ਨਾਨਕੀ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਤੁਸੀਂ ਸਭ ਜਾਣੀ ਜਾਣੋ, ਤੁਹਾਨੂੰ ਸਭ ਪਤਾ ਹੈ। ਲੋਕ ਨਿੰਦਿਆ ਕਰਦੇ ਨੇ ਵੀ ਇੱਕ ਦਿਨ ਗੁਰੂ ਨਾਨਕ ਇਹ ਤੁਰਕਾਂ ਦਾ ਧਨ ਗਵਾ ਕੇ ਭੱਜ ਜਾਵੇਗਾ ਜਾਂ ਦੌਲਤ ਖਾਨ ਨਵਾਬ ਦਾ ਕੈਦੀ ਬਣ ਜਾਏਗਾ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਉਸ ਸਮੇਂ ਮੋਦੀ ਖਾਨਾ ਚਲਾਉਂਦੇ ਸਨ, ਮੋਦੀ ਦੀ ਕਾਰ ਤੇ ਸਨ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਥੇ ਤੇਰਾਂ ਤੇਰਾਂ ਕਰਕੇ ਵੰਡੀ ਜਾਂਦੇ ਸਨ। ਤੇ ਲੋਕ ਸੋਚਦੇ ਸਨ ਵੀ ਇਹ ਜਿਹੜਾ ਦੌਲਤ ਖਾਨ ਨਵਾਬ ਹੈ, ਇਹ ਤਾਂ ਆਪਣੇ ਸਾਰੇ ਪੈਸੇ ਵਸੂਲ ਕਰਦਾ ਹੈ ਤੇ ਜੇ ਗੁਰੂ ਨਾਨਕ ਜੀ ਦੇ ਕੋਲ ਘਾਟਾ ਆਇਆ ਤਾਂ ਇਹ ਉਹਨਾਂ ਨੂੰ ਬੰਦੀ ਬਣਾ ਲਏਗਾ। ਤੇ ਜਿਹੜੇ ਨਿੰਦਕ ਸਨ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਸ਼ਿਕਾਇਤਾਂ ਦੌਲਤ ਖਾਨ ਨਵਾਬ ਕੋਲ ਕਰਿਆ ਕਰਦੇ ਸਨ। ਪਰ ਜਦੋਂ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਹੱਟੀ ਦਾ ਹਿਸਾਬ ਹੋਇਆ, ਹਮੇਸ਼ਾ ਹਿਸਾਬ ਵੱਧ ਹੀ ਨਿਕਲਿਆ ਤੇ ਉਹਨਾਂ ਨਿੰਦਕਾਂ ਨੇ ਆਪਣੀ ਮੂੰਹ ਦੀ ਖਾਧੀ। ਉਦੋਂ ਤੋਂ ਮਾਤਾ ਸੁਲੱਖਣੀ ਜੀ ਸਦਾ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਆਗਿਆ ਵਿੱਚ ਰਹਿਣ ਲੱਗੇ ਤੇ ਜਿਵੇਂ ਗੁਰੂ ਸਾਹਿਬ ਬਚਨ ਕਰਿਆ ਕਰਦੇ, ਉਵੇਂ ਹੀ ਮਾਤਾ ਸੁਲੱਖਣੀ ਜੀ ਕਰਿਆ ਕਰਦੇ। ਕਾਫੀ ਸਮੇਂ ਤੋਂ ਬਾਅਦ ਮਾਤਾ ਜੀ ਨੇ ਗਰਭ ਧਾਰਨ ਕਰਕੇ ਹਿਰਦੇ ਵਿੱਚ ਬਹੁਤ ਖੁਸ਼ੀ ਕੀਤੀ।
ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਅਵਤਾਰ ਧਾਰੇ ਹੋਏ ਉਸ ਸਮੇਂ ਬੱਤੀ ਸਾਲ ਹੋ ਚੁੱਕੇ ਸਨ। ਜਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਜਨਮ ਹੋਇਆ, ਉਦੋਂ ਸਾਰੇ ਪਰਿਵਾਰ ਵਿੱਚ ਖੁਸ਼ੀਆਂ ਵੱਧ ਗਈਆਂ। ਬਾਬਾ ਜੀ ਦਾ ਅਵਤਾਰ ਹੋਣ ਤੇ ਮੰਗਤੇ ਉਹਨਾਂ ਦੇ ਦਰਵਾਜ਼ਿਆਂ ਤੇ ਮੰਗਣ ਆਏ। ਸਾਰਿਆਂ ਨੂੰ ਖੁੱਲ੍ਹਾ ਦਾਨ ਦੇ ਕੇ ਖੁਸ਼ ਕੀਤਾ। ਬੇਬੇ ਨਾਨਕੀ ਜੀ ਨੇ ਆਪਣੇ ਹੱਥੀਂ ਦਾਨ ਦਿੱਤਾ ਤੇ ਇਸਤਰੀਆਂ ਵਿਹੜੇ ਵਿੱਚ ਆ ਕੇ ਵਧਾਈਆਂ ਦਿੰਦੀਆਂ ਨੇ। ਬੇਬੇ ਨਾਨਕੀ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੀ ਖਬਰ ਆਪਣੇ ਪਿਤਾ ਪਿਤਾ ਮਹਿਤਾ ਕਾਲੂ ਜੀ ਨੂੰ ਵੀ ਤਲਵੰਡੀ ਵਿਖੇ ਭੇਜ ਦਿੱਤੀ। ਆਪਣੇ ਪੋਤਰੇ ਦੀ ਜਦੋਂ ਉਹਨਾਂ ਨੇ ਖਬਰ ਸੁਣੀ ਤਾਂ ਉਹ ਬਹੁਤ ਪ੍ਰਸੰਨ ਹੋਏ। ਤਾਂ ਉਦੋਂ ਤਲਵੰਡੀ ਤੋਂ ਸਾਰੇ ਚੱਲ ਕੇ ਸੁਲਤਾਨਪੁਰ ਲੋਧੀ ਵਿਖੇ ਆਏ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਿਆ ਕਿ ਤਲਵੰਡੀ ਤੋਂ ਪਿਤਾ ਜੀ ਆਏ ਨੇ, ਤਾਂ ਗੁਰੂ ਸਾਹਿਬ ਜੀ ਨੇ ਆਪਣੇ ਪਿਤਾ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਮਾਤਾ ਜੀ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦੇ ਨੇ। ਸਿਰ ਤੇ ਹੱਥ ਫੇਰ ਕੇ ਪ੍ਰਸੰਨ ਹੋ ਕੇ ਸ਼ੁਭ ਬਚਨ ਕਰਦੇ ਨੇ। ਜਦੋਂ ਉਹਨਾਂ ਨੇ ਬਾਬਾ ਸ਼੍ਰੀ ਚੰਦ ਜੀ ਦਾ ਚਿਹਰਾ ਵੇਖਿਆ ਤਾਂ ਬਹੁਤ ਖੁਸ਼ ਹੋ ਕੇ ਲੋੜਵੰਦਾਂ ਤੇ ਗਰੀਬਾਂ ਵਿੱਚ ਧਨ ਵੰਡਿਆ। ਮਾਤਾ ਪਿਤਾ ਕੁਝ ਦਿਨ ਉੱਥੇ ਰਹਿ ਕੇ ਤਲਵੰਡੀ ਵਾਪਸ ਚਲੇ ਗਏ। ਜਦੋਂ ਬਾਬਾ ਸ਼੍ਰੀ ਚੰਦ ਜੀ ਦੀ ਉਮਰ ਇੱਕ ਸਾਲ ਦੀ ਹੋ ਗਈ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬੇਬੇ ਨਾਨਕੀ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਦੀ ਸਾਰੀ ਸੰਭਾਲ ਕਰਨ ਵਾਸਤੇ ਆਗਿਆ ਕੀਤੀ। ਬੇਬੇ ਨਾਨਕੀ ਜੀ ਇਹ ਬਚਨ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਉਹਨਾਂ ਨੇ ਬਾਬਾ ਜੀ ਦੀ ਸੇਵਾ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਦਾ ਨਾਮ ਬਾਬਾ ਸ਼੍ਰੀ ਚੰਦ ਰੱਖਿਆ।